ਕਰਨ ਸਪੀਕਿੰਗ ਸਪੀਕਿੰਗ ਲੱਗਿਆ ਕਰਨ ਬਾਈ। ਸਪੀਕਿੰਗ ਮੈਨੂੰ ਆਪਾਂ ਨੂੰ ਕਿੱਥੇ ਆਉਣੀ ਸੀ ਬਾਈ ਸਪੀਕਿੰਗ, ਪੜ੍ਹੇ ਤਾਂ ਹੈ ਨਹੀਂ ਸੀ। ਚਲੋ ਬਾਈ ਮੈਂ ਉੱਥੇ ਮਤਲਬ ਝੂਟੇ ਜੇ ਮਾਰ ਮਾਰ ਕੇ ਪੜ੍ਹੀ ਗਿਆ। ਦੋ ਕੁ ਮਹੀਨੇ ਲੰਘੇ, ਦੋ ਕੁ ਮਹੀਨੇ ਬਾਅਦ ਇੱਕ ਕੁੜੀ ਬਾਈ ਉੱਥੋਂ ਮਤਲਬ ਉਹਦੇ ਨੌ ਬੈਂਡ ਆ ਗਏ ਸੀ, ਅੱਠ ਬੈਂਡ ਆ ਗਏ, ਪਤਾ ਨਹੀਂ ਅੱਠ ਪਤਾ ਨਹੀਂ ਕਿੰਨੇ। ਉਹ ਬਾਈ ਉੱਥੋਂ ਜਾ ਰਹੀ ਸੀ, ਮਤਲਬ ਉਹ ਵਿਦਾਇਗੀ ਪਾਰਟੀ ਵੀ ਚੰਗਾ ਵੀ ਮੈਂ ਚੱਲੀ ਆ ਮੈਂ ਚੱਲੀ ਆ। ਉਹ ਮੈਨੂੰ ਜਾਂਦੀ ਜਾਂਦੀ ਬਾਈ ਕਹਿੰਦੀ, ਮੈਂ ਉੱਥੇ ਮਤਲਬ ਗਾਉਂਦਾ ਰਹਿੰਦਾ ਸੀ ਗਾਣੇ ਗੂਣੇ ਵੀ, ਜਿਵੇਂ ਹਫ਼ਤੇ 'ਚ ਇੱਕ ਦਿਨ ਗਾਣਾ ਸੁਣਾਤਾ ਬਾਈ। ਉਹ ਮੈਨੂੰ ਜਾਂਦੀ ਜਾਂਦੀ ਕਹਿੰਦੀ ਵੀ ਚੰਗਾ ਵੀ ਗੁਲਾਬ ਸਿਆਂ, ਆਪਾਂ ਤਾਂ ਚੱਲੇ ਕੈਨੇਡਾ। ਉਹ ਭਾਈ ਚੰਗਾ, ਸਾਨੂੰ ਤਾਂ ਹੁਣ ਕੋਈ ਕੁੜੀ ਕਾੜੀ ਹੋਈ ਲੈ ਕੇ ਜਾ, ਮੈਂ ਉਹਨੂੰ ਐ ਕਹਿੰਦਾ ਬਾਈ। ਤੇ ਬਾਈ ਦਸ ਕੁ ਦਿਨ ਲੰਘੇ, ਉਹ ਕੁੜੀ ਦਾ ਮੈਨੂੰ ਫੋਨ ਆ ਗਿਆ, ਮੈਨੂੰ ਕਹਿੰਦੀ ਵੀ ਇਦਾਂ ਕਰਕੇ ਵੀ ਮੈਂ ਗੁਲਾਬ ਨਾਲ ਘਰੇ ਗੱਲ ਕੀਤੀ ਸੀ, ਵੀ ਪਾਪਾ ਕਹਿੰਦੇ ਵੀ ਜੇ ਆਪਾਂ ਨੂੰ ਕੋਈ ਮੁੰਡਾ ਮਿਲ ਜੇ ਖਰਚੇ ਵਾਲਾ, ਉਹ ਕਰ ਦਾਂਗੇ ਖਰਚਾ, ਕੋਈ ਚੱਕਰ ਨਹੀਂ, ਪੈਸਾ ਪਾਣੀ ਵਾਂਗੂ ਵਹਾ ਦਾਂਗੇ। ਤੇ ਬਾਈ ਚਲੋ ਜੀ ਘਰੇ ਫੇਰ ਆਪਾਂ ਚੱਕਤਾ ਕੰਮ, ਮੈਂ ਵੀ ਕੈਨੇਡਾ ਜਾਣਾ, ਹਾਂ।
ਡੈਡੀ ਬੁਲਾਣੇ ਅਗਲੀ।